ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਤੇ ਜਿਹੜੇ ਕਿਸਾਨ ਵੀਰ ਫੇਸਬੁੱਕ ਪੇਜ ਦੇ ਉੱਪਰ ਵੀਡੀਓ ਦੇਖ ਰਹੇ ਨੇ, ਕਿਰਪਾ ਕਰਕੇ ਪੇਜ ਨੂੰ ਫੋਲੋ ਜ਼ਰੂਰ ਕਰਿਓ। ਤੇ ਕਿਸਾਨ ਵੀਰੋ, ਜਿਹੜੀ ਹੁਣ ਆਪਾਂ ਕਿਸਾਨ ਵੀਰੋ ਕਣਕ ਦੇ ਸੀਜ਼ਨ ਦੇ ਵਿੱਚ ਵੀਡੀਓ ਵਗੈਰਾ ਪਾਉਂਦੇ ਰਹਾਂਗੇ, ਤੁਹਾਡੇ ਨਾਲ ਸਾਰੀ ਜਾਣਕਾਰੀ ਸਾਂਝੇ ਕਰਦੇ ਰਹਾਂਗੇ। ਤੇ ਹੁਣ ਕਿਸਾਨ ਵੀਰੋ, ਆਪਾਂ ਜਿਹੜੀ ਹੁਣ ਤਿੰਨ ਚਾਰ ਦਿਨ ਤੋਂ ਇੱਕ ਅਪਡੇਟ ਆ ਰਹੀ ਹੈਗੀ, ਉਹ ਤੁਹਾਡੇ ਨਾਲ ਸ਼ੇਅਰ ਕਰ ਦਿਆਂਗੇ। ਤੇ ਕਿਸਾਨ ਵੀਰੋ, ਕਿਉਂਕਿ ਜਿਹੜੀ ਆਪਣੀ ਕਣਕ ਦੀ ਖਰੀਦ ਹੁੰਦੀ ਹੈ, ਇਹ ਬਹੁਤ ਕੰਪਨੀਆਂ ਇਹਦੀ ਖਰੀਦ ਕਰਦੀਆਂ ਨੇਗੀਆਂ, ਕੁਝ ਸਰਕਾਰੀ, ਕੁਝ ਗੈਰ ਸਰਕਾਰੀ। ਜਿੱਦਾਂ ਹੁਣ ਐਫ ਸੀ ਆਈ ਹੋ ਗਈ ਜਾਂ ਪਨਸਪ, ਪਨਗਰੇਨ, ਇਹ ਜਿਹੜੀਆਂ ਕੰਪਨੀਆਂ ਨੇ ਵਿੱਚ ਪੰਜਾਬ ਦੀਆਂ ਨੇ, ਵਿੱਚ ਸੈਂਟਰ ਦੀਆਂ, ਇਹ ਆਪਣੇ ਤੌਰ ਤੇ ਖਰੀਦ ਕਰਦੀਆਂ ਨੇ, ਤੇ ਕੁਝ ਵਪਾਰੀ ਵਰਗ ਆ ਜਿਹੜਾ ਉਹ ਆਪਣੇ ਤੌਰ ਤੇ ਖਰੀਦ ਕਰਦਾ ਗਾ। ਤੇ ਕਿਸਾਨ ਵੀਰੋ, ਲਗਾਤਾਰ ਹੁਣ ਤੁਹਾਨੂੰ ਪਤਾ ਹੀ ਹੈ ਦੋ ਹਜ਼ਾਰ ਉੱਨੀ ਵੀਹ ਤੋਂ ਲੈ ਕੇ ਕਣਕ ਦੀ ਜਿਹੜੀ ਕਟੌਤੀ ਹੀ ਆਉਂਦੀ ਜਾ ਰਹੀ ਹੈ ਪੂਰੇ ਭਾਰਤ ਦੇ ਵਿੱਚ। ਕਣਕ ਦੀ ਕਟੌਤੀ ਜਿਹੜੀ ਆ ਰਹੀ ਹੈਗੀ, ਉਹਦੇ ਕਾਰਨ ਜੋ ਸਰਕਾਰੀ ਏਜੰਸੀਆਂ ਨੇਗੀਆਂ, ਉਹਨਾਂ ਦੀ ਉਹਨਾਂ ਕੋਲ ਪੂਰਾ ਸਟਾਕ ਅਵੇਲੇਬਲ ਨਹੀਂ ਹੁੰਦਾ, ਤੇ ਜਿਹੜੇ ਪ੍ਰਾਈਵੇਟ ਖਰੀਦਦਾਰ ਨੇਗੇ ਉਹ ਆਪਣੇ ਕੋਲ ਸਟਾਕ ਜ਼ਿਆਦਾ ਜਮ੍ਹਾਂ ਕਰਕੇ ਰੱਖ ਲੈਂਦੇ ਨੇ, ਤੇ ਬਾਅਦ ਦੇ ਵਿੱਚ ਜਦੋਂ ਜਾ ਕੇ ਆਪਣੇ ਕਣਕ ਦਾ ਜਿੱਦਾਂ ਆਪਾਂ ਕਹਿ ਦਈਏ ਵੀ ਰੇਟ ਅਪ ਹੋ ਜਾਂਦਾ, ਤਾਂ ਉਹ ਉਹਨੂੰ ਸੇਲ ਕਰਨਾ ਸ਼ੁਰੂ ਕਰ ਦਿੰਦੇ ਨੇ। ਤੇ ਕਿਸਾਨ ਵੀਰੋ, ਜਿਹੜੇ ਇਹ ਹੁਣ ਆਪਾਂ ਕਹਿ ਦਈਏ ਤਿੰਨ ਕਾਲੇ ਕਾਨੂੰਨ ਬਣਾਏ ਸੀਗੇ, ਉਹਦਾ ਵਿਰੋਧ ਇਸੇ ਚੀਜ਼ ਕਰਕੇ ਹੋਇਆ ਸੀ, ਕਿਉਂਕਿ ਜਦੋਂ ਕਿਸੇ ਵੀ ਪ੍ਰਾਈਵੇਟ ਹੱਥ ਦੇ ਵਿੱਚ ਚੀਜ਼ ਚਲੀ ਜਾਂਦੀ ਹੈ ਤਾਂ ਉਹ ਉਹਦਾ ਮੁੱਲ ਨਿਰਧਾਰਤ ਆਪ ਕਰਦਾ ਤੇ ਉਹਨੂੰ ਸਟੋਰੇਜ ਆਪ ਕਰ ਕਰਕੇ ਰੱਖ ਲੈਂਦਾ। ਜਿੱਦਾਂ ਆਪਾਂ ਕਹਿੰਦੇ ਜਦੋਂ ਰੇਟ ਵਧੂ ਤਾਂ ਉਹਨੇ ਉਦੋਂ ਚੀਜ਼ ਦੇਣੀ ਆ, ਤੇ ਉਹ ਕਾਲ ਵੀ ਪਾ ਸਕਦਾ ਚੀਜ਼ ਦਾ ਵੀ ਜਿੰਨੇ ਮਜਬੂਰ ਹੋ ਕੇ ਕਿਸਾਨ ਮੰਨ ਕੇ ਕੋਈ ਵੀ ਦੇਸ਼ ਵਾਸੀ ਚੀਜ਼ ਨੂੰ ਖਰੀਦੇ। ਤੇ ਕਿਸਾਨ ਵੀਰੋ, ਜਿਹੜੀਆਂ ਸਰਕਾਰੀ ਏਜੰਸੀਆਂ ਨੇਗੀਆਂ, ਇਹ ਤਕਰੀਬਨ ਹੁਣ ਕਿੰਨੇ ਕੁ ਸਾਲਾਂ ਤੋਂ ਹੀ ਇਹ ਮੰਡੀਆਂ ਦੇ ਵਿੱਚੋਂ ਫਸਲਾਂ ਖਰੀਦਦੀਆਂ ਨੇ, ਤੇ ਸਰਕਾਰੀ ਗੋਦਾਮਾਂ ਦੇ ਵਿੱਚ ਇਹਨਾਂ ਦੀ ਸਟੋਰੇਜ ਹੁੰਦੀ ਰਹਿੰਦੀ ਆ, ਤੇ ਸਰਕਾਰੀ ਰੇਟਾਂ ਦੇ ਵਿੱਚ ਇਹ ਗਾਹਾਂ ਵਿਕਦੀਆਂ ਨੇ, ਜੋ ਕੋਈ ਇਹਨਾਂ ਦਾ ਹਿਸਾਬ ਕਿਤਾਬ ਹੁੰਦਾ। ਤਾਂ ਕਿਸਾਨ ਵੀਰੋ, ਹੁਣ ਮੋਦੀ ਸਰਕਾਰ ਨੇ ਜਾਂਦੇ ਜਾਂਦੇ ਇਹੀ ਫੈਸਲਾ ਦਿੱਤਾ ਹੈ, ਕਿਉਂਕਿ ਜਾਂ ਤੁਸੀਂ ਕੋਈ ਜਿੱਦਾਂ ਆਪਾਂ ਕਹਿ ਦਈਏ ਚੋਣ ਸਟੰਟ ਲਾ ਲਓ ਵੀ ਵੋਟਾਂ ਨੇੜੇ ਕਰਕੇ ਲਾ ਲਓ ਤੁਸੀਂ, ਉਹਨਾਂ ਨੇ ਕਿਹਾ ਵੀ ਜਿਹੜੀ ਆਪਣੀ ਮੰਨ ਕੇ ਚਲੋ ਕਣਕ ਦੀ ਫਸਲ ਹੈ, ਇਹ ਵਪਾਰੀ ਵਰਗ ਖਰੀਦ ਇਹਦੀ ਬਹੁਤ ਜ਼ਿਆਦਾ ਘੱਟ ਕਰੇ, ਤੇ ਜਿਹੜੀਆਂ ਸਰਕਾਰੀ ਏਜੰਸੀਆਂ ਨੇ ਉਹ ਜ਼ਿਆਦਾ ਤੋਂ ਜ਼ਿਆਦਾ ਇਹਦੀ ਖਰੀਦ ਕਰਨ, ਤਾਂ ਜੋ ਕਣਕ ਦਾ ਭੰਡਾਰਨ ਆ ਜਿਹੜਾ ਪੂਰੇ ਦੇਸ਼ ਦੇ ਵਿੱਚ ਉਹ ਪੂਰਾ ਹੋ ਸਕੇ।
ਅਤੇ ਅੱਗੇ ਜਾ ਕੇ ਮੰਨ ਕੇ ਚਲੋ ਆਪਣੇ ਦੇਸ਼ ਦੀ ਆਬਾਦੀ ਆ ਜਿਹੜੀ, ਆਪਣੇ ਦੇਸ਼ ਦੀ ਲੋਕ ਨੇ, ਉਹਨਾਂ ਨੂੰ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ। ਹੁਣ ਕਿਸਾਨ ਵੀਰੋ, ਜਿਹੜੀ ਗੱਲ ਆਉਂਦੀ ਹੈਗੀ ਇੱਕ ਵੀ ਜੇ ਹੁਣ ਮੰਨ ਕੇ ਚਲੋ ਵੀ ਸਰਕਾਰੀ ਏਜੰਸੀਆਂ ਖਰੀਦ ਕਰਦੀਆਂ ਨੇ, ਤਾਂ ਉਹ ਸਰਕਾਰੀ ਰੇਟ ਦੇ ਉੱਪਰ ਚੀਜ਼, ਜਿੱਦਾਂ ਉਹਦਾ ਕੋਈ ਹੁੰਦਾ ਪ੍ਰੋਸੈਸ ਉਹਦਾ ਵੀ ਲੇਬਰ ਵਗੈਰਾ ਲੱਗ ਕੇ, ਚਾਰਜ ਲੱਗ ਕੇ, ਜਿੱਦਾਂ ਕੋਈ ਹੁੰਦਾ ਵੀ ਕਿੰਨੇ ਰੁਪਏ ਨੂੰ ਉਹਨਾਂ ਨੂੰ ਪੈਂਦੀ ਆ ਅਤੇ ਉਹ ਅੱਗੇ ਕਿੰਨੇ ਨੂੰ ਵੇਚਦੇ ਨੇ। ਅਤੇ ਅੱਗੇ ਆ ਕੇ ਕਿਸਾਨ ਵੀਰੋ, ਜਿਹੜੀ ਵਪਾਰੀ ਵਰਗ ਦੀ ਗੱਲ, ਜਿੱਦਾਂ ਆਪਾਂ ਕਹਿ ਦਈਏ ਸਾਈਲੋ ਲੱਗੇ ਹੋਏ ਨੇਗੇ, ਸਾਈਲੋ ਦਾ ਕਿਸਾਨ ਵੀਰੋ ਫਾਇਦਾ ਵੀ ਆ, ਜਿਹੜੇ ਸਾਈਲੋ ਸਟੋਰੇਜ ਨੇਗੇ ਉਹਨਾਂ ਦਾ ਨੁਕਸਾਨ ਵੀ ਹੈ। ਫਾਇਦਾ ਉਹਨਾਂ ਦਾ ਇਹ ਹੈ ਕਿਸਾਨ ਵੀਰੋ, ਉਹਨਾਂ 'ਚ ਕਣਕ ਬਹੁਤ ਵਧੀਆ ਸਟੋਰ ਹੁੰਦੀ ਹੈ, ਬਹੁਤ ਵਧੀਆ ਢੰਗ ਨਾਲ ਰੱਖੀ ਜਾ ਸਕਦੀ ਹੈ। ਨੁਕਸਾਨ ਇਹ ਆ ਕਿਸਾਨ ਵੀਰੋ ਵੀ ਜੇ ਉਹ ਵਪਾਰੀ ਵਰਗ ਦੇ ਹੱਥਾਂ 'ਚ ਆ ਗਏ ਤਾਂ ਉਹਨਾਂ ਨੇ ਕਣਕ ਆਪਣੀ ਸਟੋਰ ਕਰਕੇ, ਵਪਾਰੀਆਂ ਨੇ ਕਣਕ ਖਰੀਦ ਕੇ ਉਹਦਾ ਮੁੱਲ ਆਪ ਨਿਰਧਾਰਤ ਕਰਕੇ ਮਹਿੰਗੇ ਰੇਟ 'ਤੇ ਵੇਚਣੀ ਹੈ। ਤਾਂ ਕਿਸਾਨ ਵੀਰੋ, ਮੈਂ ਤੁਹਾਡੇ ਨਾਲ ਇਹੀ ਜਾਣਕਾਰੀ ਸਾਂਝੀ ਕਰਨੀ ਸੀਗੀ ਵੀ ਕਣਕ ਦੀ ਖਰੀਦ ਪ੍ਰੋਪਰ ਹੋਊਗੀ, ਕੋਈ ਦਿੱਕਤ ਵਾਲੀ ਗੱਲ ਨਹੀਂ। ਇੱਕ ਤਰੀਕ ਤੋਂ ਸਰਕਾਰੀ ਮੰਡੀਆਂ ਦੇ ਵਿੱਚ ਕਣਕ ਦੀ ਖਰੀਦ ਸ਼ੁਰੂ ਕਰਨ ਦਾ ਹੁਕਮ ਮਿਲਿਆ ਹੋਇਆ, ਪਰ ਮੰਡੀਆਂ ਦੇ ਵਿੱਚ ਕਣਕ ਨਹੀਂ ਆ ਰਹੀ ਹਜੇ ਤੱਕ। ਤਾਂ ਕਰਕੇ ਕਿਸਾਨ ਵੀਰੋ, ਜਿਹੜੀ ਖਰੀਦ ਆ ਉਹ ਹਜੇ ਨਹੀਂ ਸ਼ੁਰੂ ਹੋਈ। ਪਰ ਕਿਸਾਨ ਵੀਰੋ, ਘਬਰਾਓ ਨਾ, ਆਪਣੀ ਜੋ ਪਰਮਾਤਮਾ ਹੈ ਉਹਦਾ ਹੱਥ ਪੰਜਾਬ ਦੇ ਸਿਰ 'ਤੇ ਆ ਅਤੇ ਇਸੇ ਤਰ੍ਹਾਂ ਹੀ ਆਪਣੀ ਜਿਹੜੀ ਖਰੀਦ ਵਗੈਰਾ ਉਹ ਹੁੰਦੀ ਰਹੂਗੀ ਅਤੇ ਪੰਜਾਬੀਆਂ ਨੂੰ ਮਿਹਨਤ ਦਾ ਬਣਦਾ ਹੱਕ ਇੱਕ ਦਿਨ ਜ਼ਰੂਰ ਮਿਲਣ ਲੱਗੂਗਾ। ਅਤੇ ਪਰ ਇਹ ਆਪਣੇ ਲਈ ਇੱਕ ਖੁਸ਼ੀ ਦੀ ਗੱਲ ਹੈ ਵੀ ਜੇ ਸਰਕਾਰੀ ਏਜੰਸੀਆਂ ਖਰੀਦ ਕਰਨਗੀਆਂ ਤਾਂ ਆਪਾਂ ਨੂੰ ਜਿਹੜਾ ਮੰਡੀ ਬੋਰਡ ਟੁੱਟਣ ਦਾ ਜਾਂ ਵਪਾਰੀਆਂ ਦੇ ਹੱਥ 'ਚ ਫਸਲ ਜਾਣ ਦਾ ਜਿਹੜਾ ਆਪਣੇ ਮਨ ਦੇ ਵਿੱਚ ਡਰ ਸੀਗਾ, ਉਹ ਆਪਣਾ ਨਿਕਲ ਜੂਗਾ। ਪਰ ਕਿਸਾਨ ਵੀਰੋ, ਤਕਰੀਬਨ ਆਪਾਂ ਤੁਹਾਨੂੰ ਇਹ ਗੱਲ ਕਹਿਣੇ ਹੈਗੇ ਵੀ ਜਿਹੜਾ ਵੀ ਤੁਸੀਂ ਮੰਨ ਕੇ ਚਲੋ ਆਪਾਂ ਫਸਲ ਵਗੈਰਾ ਵੇਚ ਦਿਆਂਗੇ, ਤੁਸੀਂ ਇੱਕ ਵਾਰ ਜ਼ਰੂਰ ਉਸ ਚੀਜ਼ ਦਾ ਧਿਆਨ ਰੱਖਿਆ ਕਰੋ ਵੀ ਕਿਹੜੀ ਕੰਪਨੀ ਤੁਹਾਡੀ ਫਸਲ ਵੇ ਲੈ ਰਹੀ ਆ, ਸਰਕਾਰੀ ਲੈ ਰਹੀ ਆ ਜਾਂ ਪ੍ਰਾਈਵੇਟ ਲੈ ਰਿਹਾ ਕੋਈ। ਅਤੇ ਆਉਣ ਵਾਲੀਆਂ ਜਿਹੜੀਆਂ ਵੋਟਾਂ ਨੇ ਕਿਸਾਨ ਵੀਰੋ, ਉਹਦੇ 'ਚ ਆਪਦਾ ਸੋਚ ਸਮਝ ਕੇ ਸਹੀ ਫੈਸਲਾ ਲਿਓ, ਕਿਉਂਕਿ ਆਪਣੇ 'ਤੇ ਜਿਹੜਾ ਬਹੁਤ ਜ਼ਿਆਦਾ ਇੱਕ ਕਹਿ ਦਈਏ ਅੱਤਿਆਚਾਰ ਵਾਂਗੂ ਹੋਇਆ ਹੋਇਆ ਦੋ ਹਜ਼ਾਰ ਦੇਖੋ ਵੀਹ ਤੋਂ ਲੈ ਕੇ ਇੱਕੀ ਤੱਕ, ਅਤੇ ਹੁਣ ਦੁਬਾਰਾ ਫੇਰ ਤੋਂ ਆਪਣੇ ਕਿਸਾਨ ਵੀਰ ਨੇ ਜਿਹੜੇ ਉਹ ਸੰਘਰਸ਼ਾਂ 'ਤੇ ਬੈਠੇ ਨੇ ਅਤੇ ਆਪਣੇ ਲਈ ਹੀ ਕਿਸਾਨ ਵੀਰ ਉਹ ਬੈਠੇ ਨੇ। ਅਤੇ ਉਹਨਾਂ ਦੀ ਜੋ ਵੀ ਕੋਈ ਉਹਨਾਂ ਦੀ ਆਪਣੇ ਲਈ ਜਿੱਦਾਂ ਕਹਿ ਦਈਏ ਅਗਲੀ ਕਾਰਵਾਈ ਹੋਊਗੀ, ਆਪਾਂ ਨੂੰ ਜਿੱਦਾਂ ਕਹਿਣਗੇ ਆਪਾਂ ਜ਼ਰੂਰ ਉਹਨਾਂ ਦੀ ਗੱਲ ਮੰਨ ਕੇ ਆਪਾਂ ਵੋਟਾਂ ਦੇ ਵਿੱਚ ਆਪਣਾ ਫੈਸਲਾ ਲਈਏ। ਅਤੇ ਉਮੀਦ ਆ ਕਿਸਾਨ ਵੀਰੋ, ਜਿਹੜੀ ਆਪਾਂ ਤੁਹਾਨੂੰ ਇਹ ਜਾਣਕਾਰੀ ਦੱਸੀ ਹੈਗੀ ਤੁਹਾਨੂੰ ਸਾਰੀ ਵਧੀਆ ਲੱਗੀ ਹੋਵੇਗੀ। ਇਸੇ ਤਰ੍ਹਾਂ ਆਪਾਂ ਜਾਣਕਾਰੀ ਭਰਪੂਰ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਇਸੇ ਤਰ੍ਹਾਂ ਤੁਸੀਂ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਦਿੰਦੇ ਰਹੋ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ।